Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਕੈਨੇਡਾ ਤੋਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਸਟਿਨ ਟਰੂਡੋ ਵੱਲੋਂ ਵਿਸਾਖੀ ਤੋਂ ਪਹਿਲਾਂ ਇਹ ਖਾਸ ਐਲਾਨ ਕੀਤੇ ਗਏ ਨੇ ਅੰਮ੍ਰਿਤਪਾਲ ਨੂੰ ਛੁਡਾਉਣ ਦੇ ਲਈ। ਅਮਰੀਕਾ ਨਾਲ ਇਹ ਪਲਾਨ ਬਣਿਆ ਹੈ। ਆਖਰ ਇਸ ਦੀ ਸੱਚਾਈ ਕੀ ਹੈ? ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜੇ ਸੰਗਤ ਬੈਠੀ ਹੈ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਵਿਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਨੇ ਸਾਡੇ ਵੀਰ ਭਰਾ ਭੈਣ, ਉਹ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੇਕਰ ਆਵਾਜ਼ ਉਠਾ ਰਹੇ ਨੇ ਤੇ ਬਹੁਤੇ ਉਠਾ ਰਹੇ ਨੇ ਤੇ ਬਹੁਤ ਵਧੀਆ ਸਿਸਟਮ ਆ ਤੇ ਅਸੀਂ ਬਚ ਜਾਵਾਂਗੇ। ਜੇ ਆਵਾਜ਼ ਨਹੀਂ ਉਠਾਈ ਫਿਰ ਅਸੀਂ ਖਤਮ ਹੋ ਜਾਵਾਂਗੇ, ਸਾਨੂੰ ਪੁੱਛਣਾ ਕਿਸੇ ਨੇ ਨਹੀਂ, ਖਤਮ ਹੋ ਜਾਵਾਂਗੇ ਅਸੀਂ। ਅੱਜ ਕੱਲ੍ਹ ਕਰਕੇ ਖਤਮ ਹੋ ਜਾਣਾ ਸਾਡਾ ਪ੍ਰਚਾਰ। ਸਾਧ ਸੰਗਤ, ਭਾਰਤ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਇੱਕ ਵੀਰ ਨੇ ਬਹੁਤ ਸੋਹਣਾ ਪੋਸਟ ਕੀਤਾ ਸੀ, ਉਹ ਕਹਿੰਦਾ ਕੈਨੇਡਾ ਵਰਗੀ ਸਰਕਾਰ ਨੂੰ ਜੋ ਸਿੱਖਾਂ ਦੀ ਹਮਾਇਤੀ ਹੈ, ਨਿੱਜਰ ਵਰਗਿਆਂ ਦੇ ਕਤਲ ਤੇ ਉਹ ਸਰਕਾਰ ਨੇ ਸਪਸ਼ਟੀਕਰਨ ਦਿੱਤਾ ਵੀ ਭਾਰਤੀ ਖੂਫੀਆ ਏਜੰਸੀਆਂ ਨੇ ਕਤਲ ਕੀਤਾ ਸਿੱਖਾਂ ਦਾ ਸਾਡੇ ਮੁਲਕ ਦੇ ਵਿੱਚ। ਕੈਨੇਡਾ ਨਾਲ ਭਾਰਤ ਦੇ ਸੰਬੰਧ ਭਾਵੇਂ ਢਿੱਲੇ ਪੈ ਗਏ, ਚਲੋ ਕੋਈ ਗੱਲ ਨਹੀਂ, ਉਹ ਤਾਂ ਚੱਲਦਾ ਹੀ ਰਹਿੰਦਾ, ਪਰ ਗੱਲ ਇੱਥੇ ਹੋਂਦ ਦੀ ਆ। ਸਾਧ ਸੰਗਤ, ਕੈਨੇਡਾ ਵਰਗੇ ਮੁਲਕਾਂ ਨੂੰ, ਉਹਨਾਂ ਲੋਕਾਂ ਨੂੰ, ਉਹਨਾਂ ਤਾਕਤਾਂ ਨੂੰ, ਉਹਨਾਂ ਏਜੰਸੀਆਂ ਨੂੰ ਅਸੀਂ ਕਹੀਏ ਵੀ ਭਾਰਤ ਸਰਕਾਰ ਸਾਡੇ ਨਾਲ ਜਿਹੜਾ ਹੈ ਉਹ ਦੁਰਵਿਵਹਾਰ ਕਰ ਰਹੀ ਹੈ, ਤੇ ਕਹਿੰਦੇ ਨੇ ਉੱਥੋਂ ਖਾਸ ਐਲਾਨ ਹੋ ਸਕਦਾ ਹੈ। ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਦੇ ਸਾਥੀਆਂ ਤੇ ਬਾਕੀ ਜਿਹੜੇ ਬੰਦੀ ਸਿੰਘ ਪੁਰਾਣੇ ਬੈਠੇ ਆ, ਉਹਨਾਂ ਲੋਕਾਂ ਨੂੰ ਛੁਡਾਉਣ ਦੇ ਲਈ ਜੇ ਉਹ ਸਰਕਾਰਾਂ, ਉਹ ਲੋਕ, ਉਹ ਕੰਟਰੀਆਂ ਜੇ ਇਹ ਭਾਰਤ ਸਰਕਾਰ ਤੇ ਦਬਾਅ ਬਣਾਉਣਗੀਆਂ ਤੇ ਸ਼ਾਇਦ ਇਹਨਾਂ ਲੋਕਾਂ ਨੂੰ ਝੁਕਣਾ ਪੈ ਜਾਏ, ਤੇ ਅਵੱਸ਼ ਇਹ ਲੋਕ ਝੁਕਣਗੇ ਤੇ ਉਹਨਾਂ ਲੋਕਾਂ ਨੂੰ ਰਿਹਾ ਕਰਨਾ ਇਹਨਾਂ ਨੂੰ ਪੈ ਜਾਏਗਾ। ਹਰਗਿਜ਼ ਰਿਹਾ ਕਰਨਗੇ ਇਹ ਲੋਕ ਉਹਨਾਂ ਨੂੰ। ਤੇ ਜਸਟਨ ਟਰੂਡੋ ਵਰਗੇ ਜਦੋਂ ਇੱਕ ਵਾਰੀ ਕਹਿ ਦੇਣ ਨਾ ਵੀ ਹਾਂ ਨਹੀਂ ਫਿਰ ਅਸੀਂ ਭਾਰਤ ਨਾਲ ਨਾਤਾ ਤੋੜਾਂਗੇ, ਇਹਨਾਂ ਲੋਕਾਂ ਦੀ ਰਿਹਾਈ ਕਿਉਂ ਨਹੀਂ ਕਰਦੇ? ਤੇ ਸਾਡੀ ਰਿਹਾਈ ਜਿਹੜੀ ਹੈ ਉਹ ਜ਼ਰੂਰ ਹੋਵੇਗੀ। ਸਾਨੂੰ ਇਹੋ ਹੀ ਕਿਹਾ ਗਿਆ ਹੈ, ਸਾਡੇ ਨਾਲ ਇਹੋ ਹੀ ਗੱਲਾਂ ਹੋਈਆਂ ਨੇ, ਇਹੋ ਹੀ ਬਾਤਾਂ ਹੋਈਆਂ ਨੇ। ਇਸ ਕਰਕੇ ਮੈਂ ਬੇਨਤੀਆਂ ਕਰਦਾ ਵੀ ਸਾਨੂੰ ਜ਼ਰੂਰਤ ਹੈ ਵੀ ਉਹਨਾਂ ਚੀਜ਼ਾਂ ਨੂੰ ਫੋਲੋ ਕਰਨ ਦੀ, ਉਹਨਾਂ ਚੀਜ਼ਾਂ ਤੇ ਗੌਰ ਕਰਨ ਦੀ। ਜੇ ਅਸੀਂ ਉਹ ਚੀਜ਼ਾਂ ਨੂੰ ਸਮਝ ਲਈਏ ਤੇ ਸ਼ਾਇਦ ਸਾਡੇ ਮਸਲੇ ਹੱਲ ਹੋ ਜਾਣ। ਸਿੱਖ ਪੰਥ ਦੇ ਮਸਲੇ ਹੱਲ ਨਹੀਂ ਹੋਏ। ਹਰ ਵਾਰ ਜਦੋਂ ਵੋਟਾਂ ਆਉਂਦੀਆਂ ਨੇ ਸਾਡੇ ਮਸਲੇ ਜਿਹੜੇ ਨੇ ਉਹ ਰੁਕੇ ਰਹਿੰਦੇ ਨੇ। ਸਾਨੂੰ ਵਾਅਦੇ ਤੇ ਹਰ ਕੋਈ ਕਰਕੇ ਜਾਂਦਾ, ਬੰਦੀ ਸਿੰਘਾਂ ਦਾ ਮਸਲਾ ਹੱਲ ਕਰ ਦਿਆਂਗੇ, ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਦੇਵਾਂਗੇ, ਇੰਝ ਕਰ ਦਿਆਂਗੇ, ਉਹ ਕਰ ਦਿਆਂਗੇ। ਪਰ ਯਾਦ ਰੱਖਿਓ, ਜਿੱਤਣ ਤੋਂ ਬਾਅਦ ਹੁੰਦਾ ਕੁਝ ਵੀ ਨਹੀਂ।
ਅਸੀਂ ਭਰੋਸੇ ਦੇ ਵਿੱਚ ਆ ਜਾਂਦੇ ਹਾਂ, ਅਸੀਂ ਝਾਂਸੇ ਦੇ ਵਿੱਚ ਆ ਜਾਂਦੇ ਵੀ ਕੋਈ ਗੱਲ ਨਹੀਂ, ਸਾਡੀ ਗੱਲ ਸੁਣੇਗਾ, ਅੱਜ ਵੀ ਸੁਣੇਗਾ, ਕੱਲ੍ਹ ਵੀ ਸੁਣੇਗਾ, ਇਹ ਸਾਡਾ ਹੀ ਹੈ। ਅਸੀਂ ਵਿਸ਼ਵਾਸ ਕਰ ਲੈਂਦੇ ਹਾਂ, ਪਰ ਸਾਡੇ ਵਿਸ਼ਵਾਸ ਦਾ ਕਤਲ ਹੁੰਦਾ ਹੈ ਪਿਆਰਿਓ, ਸਾਡੇ ਵਿਸ਼ਵਾਸ ਦਾ ਕਤਲ ਹੁੰਦਾ ਹੈ। ਸਾਡੇ ਵਿਸ਼ਵਾਸ ਦਾ ਕਤਲ ਇਸ ਕਰਕੇ ਹੁੰਦਾ ਹੈ, ਅਸੀਂ ਆਪਣੇ ਵਿਸ਼ਵਾਸ ਦਾ ਆਪ ਹੀ ਕਤਲ ਕਰਵਾ ਲੈਂਦੇ ਹਾਂ। ਸਾਡੇ ਵਿਸ਼ਵਾਸ ਦਾ ਕਤਲ ਇਸ ਕਰਕੇ ਹੁੰਦਾ ਹੈ ਸਾਧ ਸੰਗਤ, ਕਿਉਂਕਿ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਤੇ ਉਹ ਲੋਕ ਸਾਡੇ ਵਿਸ਼ਵਾਸ ਨੂੰ ਤੋੜ ਦਿੰਦੇ ਆ। ਤੇ ਜੇ ਮੈਂ ਕਹਿੰਦਾ ਸੰਗਤ ਇਕੱਤਰਿਤ ਹੋ ਕੇ ਸਰਕਾਰਾਂ ਨੂੰ ਸਵਾਲ ਕਰੇ, ਜਦੋਂ ਭਾਨੇ ਸਿੱਧੂ ਵਰਗਿਆਂ ਪਿੱਛੇ ਅਸੀਂ ਇਕੱਠ ਕਰ ਸਕਦੇ ਹਾਂ, ਸਾਡੇ ਬੰਦੀ ਸਿੰਘ ਅੰਮ੍ਰਿਤਪਾਲ ਸਿੰਘ ਵਰਗਿਆਂ ਦੇ ਲਈ ਜੇ ਇੱਕ ਵੱਡਾ ਇਕੱਠ ਕਰਕੇ ਜੇ ਅਸੀਂ ਦਿਖਾ ਦਈਏ ਨਾ, ਤੇ ਯਾਦ ਰੱਖਿਓ ਸੰਗਤ ਦਾ ਵੱਡਾ ਇਕੱਠ ਜੇ ਹੋ ਜਾਵੇ ਤੇ ਪਿਆਰਿਓ ਯਾਦ ਰੱਖਿਓ ਸਰਕਾਰ ਕੋਈ ਨਾ ਕੋਈ ਡਿਸੀਜਨ ਲੈਣ ਤੇ ਜ਼ਰੂਰ ਫੈਸਲਾ ਕਰੇਗੀ। ਗੱਲ ਤੇ ਉਹੀ ਹੈ ਨਾ ਵੀ ਸਾਨੂੰ ਅੱਜ ਇਕੱਤਰਿਤ ਹੋਣ ਦੀ ਲੋੜ ਹੈ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉਪਦੇਸ਼ ਨੂੰ ਪੜ੍ਹਨ ਦੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਨੂੰ ਮੰਨ ਤੇ ਸਾਰੇ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਮੰਨਣ ਦੀ ਲੋੜ ਹੈ ਵੀ ਜਦੋਂ ਅਸੀਂ ਆਪਣੇ ਹੱਕ ਲਈ ਨਹੀਂ ਖੜ੍ਹ ਸਕਦੇ, ਆਪਣਾ ਹੱਕ ਮੰਗ ਨਹੀਂ ਸਕਦੇ, ਤੇ ਯਾਦ ਰੱਖਿਓ ਫਿਰ ਸਾਨੂੰ ਗਰਦਨ ਉੱਚੀ ਚੱਕ ਕੇ ਜੀਣ ਦਾ ਕੋਈ ਅਧਿਕਾਰ ਨਹੀਂ। ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਪਾਪ ਹੈ, ਗਰਦਨ ਨੀਵੀਂ ਕਰਕੇ ਜ਼ੁਲਮ ਸਹੀ ਚੱਲੋ, ਫਿਰ ਪਾਪ ਹੀ ਕਮਾ ਰਹੇ ਹਾਂ। ਯਾਦ ਰੱਖਿਓ, ਇਹ ਬੇਨਤੀਆਂ ਮੈਂ ਤਾਂ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।